ਹੈਲੋ ਫਰੈਂਡਸ, ਤੇ ਆਪਾਂ ਪਹੁੰਚ ਗਏ ਹੈਗੇ ਆ ਜਵਾਲਾ ਜੀ ਮੰਦਿਰ ਦੇ ਬਿਲਕੁਲ ਸਾਹਮਣੇ, ਹਨਾ। ਇਹ ਹੈਗਾ ਪਾਰਕਿੰਗ ਏਰੀਆ ਤੇ ਆਪਾਂ ਉੱਥੋਂ ਖਾ ਪੀ ਕੇ ਚੱਲੇ ਸੀਗੇ ਹੋਟਲ ਚੋਂ, ਹਨਾ, ਸਵੇਰ ਦਾ ਬ੍ਰੇਕਫਾਸਟ ਕਰਕੇ। ਤੇ ਇੱਥੇ ਆਪਾਂ ਇਸ ਤੋਂ ਬਾਅਦ ਡੇਢ ਘੰਟੇ ਦੇ ਵਿੱਚ ਮਤਲਬ ਸਫ਼ਰ ਤੈਅ ਕੀਤਾ। ਇਸ ਤੋਂ ਬਾਅਦ, ਹਨਾ, ਚਿੰਤਾਪੁਰਨੀ ਜੀ ਤੋਂ ਬਾਅਦ ਜਵਾਲਾ ਜੀ ਦਾ ਸਫ਼ਰ ਹੈ ਜਿਹੜਾ ਉਹ ਖਤਮ ਹੋ ਗਿਆ। ਹੁਣ ਆਪਾਂ ਇੱਥੇ ਪਾਰਕਿੰਗ 'ਚ ਕਾਰ ਲਾਤੀ। ਇੱਥੇ ਬਹੁਤ ਸਾਰੇ ਲੋਕ ਹੋਰ ਵੀ ਕਪਲਸ ਆਏ ਹੋਏ ਸੀਗੇ, ਹਨਾ, ਵੀ ਗੰਢ ਜੋੜਾ ਕਰਵਾਉਣ। ਆ ਦੇਖੋ, ਆ ਜਿਹੜੀ ਨਾਲ ਦੀ ਕਾਰ ਵਾਲੇ, ਹਨਾ, ਇੱਥੇ ਫੁਲਕਾਰੀ ਵਗੈਰਾ ਪਾ ਕੇ ਲੈ ਕੇ ਆਏ ਸੀ। ਤੇ ਬਹੁਤ ਲੋਕ ਹੈ ਨਾ ਜਿਵੇਂ ਢੋਲ ਵਗੈਰਾ ਲੈ ਕੇ ਆਉਂਦੇ ਹੈਗੇ। ਆਪਾਂ ਤਾਂ ਜਿਵੇਂ ਚਲੋ ਪੰਜਾਬ ਦੇ ਲੋਕ, ਹਨਾ, ਸਿੰਪਲ ਸਿਟੀ ਨਾਲ ਮੱਥਾ ਟੇਕ ਕੇ ਆਉਂਦੇ ਹੈਗੇ ਆ, ਪਰ ਜਿਹੜੇ ਹੋਰ ਸਟੇਟ ਦੇ ਲੋਕ ਆ ਨਾ, ਉਹ ਬੜਾ ਢੋਲ ਵਗੈਰਾ ਲੈ ਕੇ ਨੱਚਦੇ ਨੁੱਚਦੇ ਆਉਂਦੇ ਹੈਗੇ ਆ, ਹਨਾ। ਤੇ ਇਹ ਇਹਨਾਂ ਦਾ ਟ੍ਰੈਡੀਸ਼ਨ ਹੈ, ਹਨਾ, ਰੀਤੀ ਰਿਵਾਜ ਆ, ਉਵੇਂ ਆਉਂਦੇ ਹੋਣੇ ਆ ਉਹ। ਚਲੋ, ਇਹ ਹੈਗਾ ਸਾਹਮਣੇ ਬਿਲਕੁਲ ਮੰਦਿਰ ਹੈ ਨਾ, ਮੰਦਿਰ ਦਾ ਰਸਤਾ ਹੈਗਾ। ਤੇ ਇਸ ਤੋਂ ਬਾਅਦ ਇਹਨਾਂ ਨੇ ਮੈਨੂੰ, ਮੈਂ ਤੁਹਾਨੂੰ ਨੇੜਿਓਂ ਦਰਸ਼ਨ ਕਰਵਾ ਕਰਵਾ ਨਹੀਂ ਸਕਦੀ ਕਿਉਂਕਿ ਪੂਰੇ ਜਮਾਂ ਪਿੰਡੀ ਤੱਕ, ਹਨਾ, ਇਹਨਾਂ ਨੇ ਕੈਮਰਾ ਨਹੀਂ ਔਨ ਕਰਨ ਦਿੱਤਾ। ਜਿੱਥੇ ਤੱਕ ਮੇਰਾ ਹੋ ਸਕਿਆ ਮੈਂ ਲੈ ਕੇ ਗਈ ਹੈਗੀ ਆ। ਆ ਤਾਂ ਫਰੰਟ ਮਤਲਬ ਬਾਹਰ ਵਾਲਾ ਏਰੀਆ ਦੇਖੋ, ਹੁਣ ਇੱਧਰ ਨੂੰ ਜਾ ਰਹੇ ਆ। ਇਸ ਤੋਂ ਬਾਅਦ ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਉੱਥੇ ਪਹੁੰਚਾਂਗੇ ਜਵਾਲਾ ਜੀ, ਜਿਹੜਾ ਮੇਨ ਮੰਦਿਰ ਹੈ। ਉੱਥੇ ਹਮੇਸ਼ਾ ਮਾਤਾ ਜੀ ਦੀਆਂ ਜੋਤਾਂ ਜਗਦੀਆਂ ਰਹਿੰਦੀਆਂ, ਹਨਾ। ਜਿਹੜੇ ਤਾਂ ਜਾਂਦੇ ਹੈਗੇ ਆ, ਹਨਾ, ਉਹਨਾਂ ਨੂੰ ਤਾਂ ਸਭ ਪਤਾ ਵੀ ਥੋੜੇ ਟਾਈਮ ਬਾਅਦ ਜਾਂਦੇ ਹੀ ਜਾਂਦੇ ਆ। ਕੋਈ ਮੰਥਲੀ ਜਾਂਦੇ ਆ, ਕਈ ਮੰਥ ਦੇ ਵਿੱਚ ਦੋ ਵਾਰੀ ਚਲੇ ਜਾਂਦੇ ਆ, ਕਈ ਈਅਰਲੀ ਜਾਂਦੇ ਹੈਗੇ ਆ। ਤੇ ਦੇਖੋ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਖੁੱਲਾ ਡੁੱਲਾ ਮੰਦਿਰ ਬਣਿਆ ਹੋਇਆ ਹੈਗਾ। ਸਾਈਡ ਤੇ ਵੀ ਛੋਟੇ ਛੋਟੇ ਮੰਦਿਰ ਹੋਰ ਬਣੇ ਹੁੰਦੇ ਹੈਗੇ ਜਿਵੇਂ। ਤੇ ਇਸ ਤੋਂ ਬਾਅਦ ਆਪਾਂ ਇੱਥੇ ਮੱਥਾ ਟੇਕਿਆ ਲਾਈਨ 'ਚ ਲੱਗ ਕੇ। ਇੰਨਾ ਜ਼ਿਆਦਾ ਰਸ਼ ਹੈ ਨਹੀਂ ਸੀਗਾ ਕਿਉਂਕਿ ਸਾਉਣ ਦੇ ਵਿੱਚ ਜਦੋਂ ਹੁੰਦਾ ਤੇ ਨਰਾਤਿਆਂ 'ਚ ਹੁੰਦਾ ਤੇ ਜਾਂ ਫਿਰ ਛੁੱਟੀਆਂ 'ਚ ਵੀ ਹੋ ਸਕਦਾ ਹੈ ਨਾ, ਵੀ ਛੁੱਟੀਆਂ ਦੀ ਵੇਟ ਕਰਦੇ। ਅਸੀਂ ਦੋ ਚਾਰ ਦਿਨ ਪਹਿਲਾਂ ਹੀ ਜਿਵੇਂ ਚਲੇ ਗਏ ਛੁੱਟੀਆਂ ਤੋਂ ਨਾ। ਦੇਖੋ, ਲਾਈਨਾਂ ਲੱਗੀਆਂ ਹੋਈਆਂ ਤੇ ਇਹ ਲਾਈਨਾਂ ਦੇ ਵਿੱਚ ਇਸ ਤਰ੍ਹਾਂ ਹੀ ਘੁੰਮ ਘੁੰਮ ਕੇ ਆਪਾਂ ਅੱਗੇ ਜਾਵਾਂਗੇ ਮੰਦਿਰ ਦੇ ਵਿੱਚ। ਉੱਥੇ ਹੁੰਦਾ ਗੰਢ ਜੋੜਾ, ਉੱਥੇ ਮੱਥਾ ਟੇਕਿਆ ਜਾਂਦਾ ਗੰਢ ਜੋੜੇ ਦਾ। ਉੱਥੇ ਪੁਜਾਰੀ ਜੀ ਬੈਠੇ ਹੁੰਦੇ ਹੈਗੇ, ਜੋਤਾਂ ਨੂੰ ਮੱਥਾ ਟੇਕਦੇ ਹੈਗੇ ਆ ਆਪਾਂ। ਤੇ ਉਹ ਆਪਣਾ ਜਿਹੜਾ ਪ੍ਰਸ਼ਾਦ ਆਪਾਂ ਲਿਆ ਹੁੰਦਾ ਹੈ ਨਾ, ਆਪਾਂ ਮਾਤਾ ਰਾਣੀ ਦਾ ਕੁਛ ਚੜਾਉਣਾ ਹੁੰਦਾ ਜੋ ਵੀ ਹੈ ਨਾ, ਸ਼ਿੰਗਾਰ ਦਾ ਸਮਾਨ ਵਗੈਰਾ, ਤੇ ਉਹ ਆਪਾਂ ਚੜਾ ਦਿੰਨੇ ਹੈਗੇ ਆ। ਇਸ ਤੋਂ ਬਾਅਦ ਵੀ ਪ੍ਰਸ਼ਾਦ ਨੂੰ ਭੋਗ ਲਵਾ ਦਿੰਨੇ ਆ। ਅੱਧਾ ਪ੍ਰਸ਼ਾਦ ਉਹ 'ਚ ਰੱਖ ਲੈਂਦੇ ਤੇ ਆਪਾਂ ਨੂੰ ਦੇ ਦਿੰਦੇ ਆ ਅੱਧਾ, ਹਨਾ। ਤੇ
ਚੱਲ ਐਸਾ ਵਾ।
ਤੇ ਇਹ ਹੈਗਾ ਜੋਤਾਂ ਤੋਂ ਬਾਅਦ ਨਾਲ ਵਾਲਾ ਦਰਬਾਰ। ਇੱਥੇ ਖਾਸੀਅਤ ਤੁਹਾਨੂੰ ਮੈਂ ਇੱਕ ਦੱਸਦੀ ਹੈਗੀ ਆ ਵੀ ਅਕਬਰ ਬਾਦਸ਼ਾਹ ਨੇ ਆਪਦੇ ਸਮੇਂ 'ਚ ਆਹ ਵਾਲਾ ਜਿਹੜਾ ਛੱਤਰ ਹੈਗਾ ਇਹ ਚੜਾਇਆ ਸੀਗਾ ਤੇ ਇਹ ਨਾ ਸੋਨੇ ਦਾ ਸੀਗਾ ਤੇ ਇਹਨੂੰ ਚੋਰ ਚੁਰਾਉਣ ਆਉਂਦੇ ਸੀਗੇ ਤੇ ਇਹ ਫਿਰ ਜਦੋਂ ਉਹਨੂੰ ਚੁੱਕਣ ਲੱਗੇ ਚੋਰ ਹਨਾ, ਤੇ ਇਹ ਇਹਦੀ ਧਾਤ ਹੀ ਬਦਲ ਗਈ, ਮਤਲਬ ਉਦੋਂ ਦਾ ਇਹ ਸੋਨੇ ਤੋਂ ਹੋਰ ਧਾਤ 'ਚ ਕਨਵਰਟ ਹੋ ਗਿਆ। ਤੇ ਇੱਥੇ ਲੋਕ ਐ ਮੱਥਾ ਟੇਕਦੇ ਆ, ਸਪੈਸ਼ਲੀ ਇਸ ਚੀਜ਼ ਨੂੰ ਦੇਖਣ ਆਉਂਦੇ। ਤੇ ਇਹਦੇ ਉੱਪਰ ਲਿਖਿਆ ਵੀ ਆ ਵੀ ਅਕਬਰ ਬਾਦਸ਼ਾਹ ਦੁਆਰਾ ਚੜਾਇਆ ਗਿਆ ਇਹ ਛਤਰ ਹੈ ਹਨਾ। ਤੇ ਇਸ ਤੋਂ ਬਾਅਦ ਹਨਾ ਇੱਥੇ ਇੱਕ ਗੋਰਖਨਾਥ ਦਾ ਮੰਦਿਰ ਬਣਿਆ ਨਾਲ ਹਨਾ। ਇਹ ਨਾ ਮਾਤਾ ਰਾਣੀ ਤੇ ਗੋਰਖਨਾਥ ਹੈ ਜਿਹੜੇ, ਮਤਲਬ ਗੋਰਖਨਾਥ ਵਾਲੇ ਸ਼ਿਵ ਜੀ ਨੂੰ ਮੰਨਦੇ ਹੈਗੇ ਆ ਤੇ ਸ਼ਿਵ ਜੀ ਹੈ ਜਿਹੜੀ ਉਹਦੇ ਵਿੱਚੋਂ ਹੀ ਮਤਲਬ ਜਵਾਲਾ ਜਿਵੇਂ ਹਨਾ ਰਿਲੇਟਡ ਹੈ ਜਵਾਲਾ ਜੀ ਹਨਾ। ਇਹ ਹੈਗਾ ਗੋਰਖਨਾਥ ਵਾਲਾ ਉਹ ਮੰਦਿਰ। ਤੇ ਇੱਥੇ ਜਿਹੜੇ ਸਿੱਧ ਹੁੰਦੇ ਹੈਗੇ ਜਿਵੇਂ ਹਨਾ, ਉਹ ਦੇਖੋ ਜਿਵੇਂ ਇਹ ਸ਼ਿਵ ਜੀ ਨੂੰ ਮੰਨਦੇ ਹੈਗੇ ਆ ਤੇ ਇੱਥੇ ਇਹ ਧੂਣਾ ਵਗੈਰਾ ਲਾਉਂਦੇ ਹੈਗੇ ਆ ਨਾ, ਤੇ ਉਹ ਰਾਖ ਹੈ ਜਿਹੜੀ ਧੂਣੇ ਦੀ ਉਹ ਤਿਲਕ ਲਾਉਂਦੇ ਹੈਗੇ ਆ। ਸਾਰਾ ਮਤਲਬ ਸ਼ਿਵ ਭਗਵਾਨ ਦੇ ਨਾਲ ਰਿਲੇਟਡ ਇੱਥੇ ਜਿਹੜੀਆਂ ਹੁੰਦੀਆਂ ਹਨਾ ਵੀ ਉਹ ਗੋਰਖਨਾਥ ਨਾਥ ਜੋਗੀ ਹੁੰਦੇ ਜਿਹੜੇ ਹਨਾ, ਉਹਨਾਂ ਦੇ ਨਾਲ ਰਿਲੇਟਡ ਹੈ ਇਹ ਸਾਰਾ ਸਾਈਡ ਹੈ ਜਿਹੜੀ ਇਸ ਮੰਦਿਰ ਵਾਲੀ ਇਹ ਸਾਈਡ ਹੈ। ਦੇਖੋ ਇੱਥੇ ਸਾਰੇ ਲਾਈਨ 'ਚ ਉਵੇਂ ਲੱਗ ਕੇ ਮੱਥਾ ਟੇਕਦੇ ਆ। ਇੱਥੇ ਸਾਰਾ ਦਿਨ ਧੂਣਾ ਚੱਲਦਾ ਰਹਿੰਦਾ ਨਾ, ਇਸ ਕਰਕੇ ਥੋੜਾ ਜਿਹਾ ਮਤਲਬ ਕਹਿ ਲਓ ਵੀ ਕਾਲਾ ਵੀ ਹੋਇਆ ਲੱਗਦਾ ਉੱਪਰੋਂ ਹਨਾ। ਇਹ ਗੋਰਖਨਾਥ ਹੈ ਜਿਵੇਂ ਹਨਾ, ਗੋਰਖਨਾਥ ਜੀ ਸੀਗੇ ਜਿਹੜੇ ਹਨਾ, ਤੇ ਉਹ ਹੈਗੇ। ਤੇ ਇੱਥੇ ਜਿਹੜੀ ਇਹਨਾਂ ਦੀ ਆਹ ਮਤਲਬ ਅਗਲੇ ਹੋਣ ਦੇ ਜਿਹੜੇ ਪੁਜਾਰੀ ਕਹਿ ਲਓ ਜਾਂ ਚੇਲੇ ਕਹਿ ਲਓ ਹਨਾ, ਨਾਥ ਕਹਿ ਲਓ, ਤੇ ਉਹ ਹੈਗੇ ਆ, ਉਹ ਤਿਲਕ ਵਗੈਰਾ ਲਗਾਉਂਦੇ ਹੈਗੇ, ਇੱਥੇ ਸਾਰਾ ਦਿਨ ਤਪ ਕਰਦੇ ਹੈਗੇ ਹਨਾ। ਤੇ ਇਹ ਮੈਂ ਵਿੰਡੋ ਦੇ ਵਿੱਚੋਂ ਸਾਈਡ ਤੋਂ ਬਣਾਇਆ ਸੀ। ਤੇ ਇਹ ਜਿਹੜਾ ਉੱਪਰਲਾ ਟੌਪ ਪਾਰਟ ਆ ਮੰਦਿਰ ਦਾ ਹਨਾ, ਇਹ ਵੀ ਪੂਰਾ ਗੋਲਡ ਦਾ ਬਣਿਆ ਹੋਇਆ ਹੈਗਾ ਹਨਾ, ਵੀ ਨੀਚੇ ਤਾਂ ਆਪਣੇ ਤੋਂ ਬਣ ਨਹੀਂ ਸਕਦਾ। ਇਹ ਗੋਰਖਨਾਥ ਵਾਲਾ ਮੰਦਿਰ ਥੋੜਾ ਉਚਾਈ ਤੇ ਬਣਿਆ ਹੋਇਆ ਸਾਈਡ ਤੋਂ, ਪੌੜੀਆਂ ਚੜ੍ਹ ਕੇ ਜੋ ਉੱਪਰ ਨੂੰ ਜਾਂਦੇ ਆ ਤੇ ਉੱਥੋਂ ਇਹ ਨੀਚੇ ਜਵਾਲਾ ਜੀ ਵਾਲਾ ਮੰਦਿਰ ਹੈ ਜਿਹੜਾ, ਇਹਦਾ ਟੌਪ ਪਾਰਟ ਦਿਖਦਾ ਹੈਗਾ ਉੱਪਰੋਂ। ਤੇ ਇਹ ਪੂਰਾ ਇਹ ਵੀ ਸੋਨੇ ਦਾ ਬਣਿਆ ਹੋਇਆ ਹੈਗਾ ਦੇਖੋ ਨਾ। ਤੇ ਮੈਂ ਥੋੜਾ ਜਿਹਾ ਵਿੰਡੋ ਦੇ ਵਿੱਚੋਂ ਹੀ ਲੈ ਰਹੀ ਸੀਗੀ ਉੱਥੇ, ਕਿਉਂਕਿ ਲਾਈਨ ਲੰਬੀ ਸੀਗੀ ਗੋਰਖਨਾਥ ਵਾਲੇ ਮੰਦਿਰ ਦੇ ਵਿੱਚ, ਤੇ ਹੌਲੀ ਹੌਲੀ ਇੱਕ ਇੱਕ ਕਰਕੇ ਖਿਸਕਦੇ ਸੀ, ਅੱਗੇ ਜਾਂਦੇ ਸੀਗੇ ਹਨਾ। ਤੇ ਇਹ ਦੇਖੋ ਇਹ ਉਸੇ ਮੰਦਿਰ ਦੇ ਵਿੱਚ ਹਨਾ ਇਹਨਾਂ ਦੇ ਉੱਪਰ ਪਏ ਹੈਗੇ ਆ ਜਿਵੇਂ ਡਮਰੂ ਵਗੈਰਾ ਹੁੰਦੇ ਹੈਗੇ, ਸ਼ਿਵ ਭਗਵਾਨ ਨਾਲ ਰਿਲੇਟਡ ਚੀਜ਼ਾਂ ਹੈਗੀਆਂ। ਤੇ ਇੱਥੇ ਸਾਰਾ ਆਪਾਂ ਨੂੰ ਦੱਸਿਆ ਗਿਆ ਵੀ ਕਿਵੇਂ ਸਤੀ ਮਾਤਾ ਜਦੋਂ ਸਤੀ ਹੋਈ ਸੀ ਹਨਾ, ਤੇ ਉਦੋਂ ਜਦੋਂ ਉਹਨਾਂ ਦੇ ਅੰਗ ਆ ਜਿਹੜੇ ਜਿੱਥੇ ਜਿੱਥੇ ਡਿੱਗੇ ਸੀਗੇ ਤੇ ਉੱਥੇ ਉੱਥੇ ਮਾਤਾ ਰਾਣੀ ਦਾ ਜਿਹੜਾ ਇਹ ਮਤਲਬ ਜਿਵੇਂ ਆਪਣੀਆਂ ਹਨਾ ਮਾਤਾ ਰਾਣੀਆਂ ਦੇ ਮੰਦਿਰ ਬਣੇ ਹੈਗੇ ਉਸ ਤਰੀਕੇ ਨਾਲ ਬਣੇ ਆ। ਤੇ ਇਸ ਜਗ੍ਹਾ ਤੇ ਇਹ ਸਾਰੇ ਜਿਹੜੇ ਰਾਖ ਹੈ ਜਿਹੜੇ ਘਰ ਵਾਸਤੇ ਵੀ ਦਿੰਦੇ ਹੈਗੇ, ਜਿਹੜੀ ਧੂਣੇ ਵਾਲੀ ਰਾਖ ਹੁੰਦੀ ਹੈ ਤੇ ਤਿਲਕ ਵੀ ਲਾਉਂਦੇ ਹੈਗੇ ਆ ਹਨਾ। ਇਹ ਨਾਥ ਬੈਠੇ ਜਿਹੜੇ ਗੋਰਖਨਾਥ, ਹਾਂ ਇਹ ਨਾਥ ਹੀ ਹੁੰਦੇ ਹੈਗੇ ਆ, ਜਿਵੇਂ ਆਪਾਂ ਇਹਨਾਂ ਨੂੰ ਨਾਥ ਕਹਿੰਦੇ ਆ। ਕਈ ਜੋਗੀ ਹੁੰਦੇ ਆ, ਸਿੱਧ ਹੁੰਦੇ ਆ, ਪੀਰ ਹੁੰਦੇ ਆ।
ਇਸ ਤੋਂ ਬਾਅਦ ਇੱਥੇ ਇੱਕ ਨੀਚੇ ਉੱਤਰ ਕੇ ਨਾ ਸਾਈਡ ਵੱਲ ਦੂਸਰਾ, ਮਤਲਬ ਜਿੱਥੇ ਜੋਤ ਜਗਦੀ ਆ ਹਨਾ, ਉਹ ਪਾਣੀ ਪਾ ਕੇ ਜੋਤ ਜਗਦੀ ਆ ਸਾਰਾ ਦਿਨ ਉੱਥੇ ਜੋਤ ਵਿੱਚ, ਜੋਤ ਦੀ ਕਰਕੇ ਹਨਾ ਵੀ ਪਾਣੀ ਜਿਹੜਾ ਗਰਮ ਰਹਿੰਦਾ, ਉਬਲਦਾ ਰਹਿੰਦਾ, ਉਹ ਵਾਲਾ ਦੇਖਿਆ ਸੀ, ਪਰ ਉੱਥੇ ਮੈਂ ਕੈਮਰਾ ਨਹੀਂ ਲਿਜਾ ਸਕੀ। ਇਸ ਤੋਂ ਬਾਅਦ ਇਹ ਸਾਹਮਣੇ ਬਣਿਆ ਦਰਬਾਰ। ਇੱਥੇ ਜਿੰਨੀਆਂ ਵੀ ਆਪਾਂ ਜਿਵੇਂ ਆਪਾਂ ਵਰਤ ਰੱਖਦੇ ਆ ਨਾ, ਨਰਾਤੇ ਰੱਖਦੇ ਆ, ਨਵਰਾਤਰੀ, ਉਹ ਇੱਕ ਇੱਕ ਮਾਤਾ ਦਾ ਇੱਕ ਇੱਕ ਦਿਨ ਹੁੰਦਾ। ਦੇਖੋ ਆ ਉਸ ਹਿਸਾਬ ਨਾਲ ਆ ਦੇਖੋ ਮਾਤਾ ਰਾਣੀ ਦਾ ਨਾਮ ਲਿਖਿਆ ਨਾ, ਉਵੇਂ ਬਣਿਆ ਹੋਇਆ ਦਰਬਾਰ ਦੇ ਵਿੱਚ ਇਹਨਾਂ ਦੀਆਂ ਮੂਰਤੀਆਂ ਲਾਈਆਂ ਹੋਈਆਂ ਇੱਕ ਇੱਕ ਕਰਕੇ, ਉਵੇਂ ਨੌ ਮਾਤਾ ਦਾ ਪ੍ਰਵੇਸ਼ ਹੁੰਦਾ ਜਿਵੇਂ ਹਨਾ ਨੌ ਨਵਰਾਤਰਿਆਂ ਦੇ ਵਿੱਚ। ਪੂਰਾ ਦਰਬਾਰ ਬਹੁਤ ਖੁੱਲਾ ਡੁੱਲਾ, ਇੱਥੇ ਜਾ ਕੇ ਸਾਰੇ ਵੀ ਚੌਂਕੀ ਭਰਦੇ ਕਹਿ ਲਓ, ਦਸ ਮਿੰਟ ਲਗਾਉਂਦੇ ਆ ਹਨਾ ਮਾਤਾ ਰਾਣੀ ਦੀ ਸ਼ਰਨ ਦੇ ਵਿੱਚ ਹਨਾ। ਤੇ ਮੇਨ ਆ ਜਿਹੜਾ ਇੱਥੇ ਉਹਨਾਂ ਦੇ ਚਰਨ ਬਣੇ ਹੋਏ ਆ, ਚਰਨ ਦੀਆਂ ਪਿੰਡੀਆਂ ਬਣੀਆਂ ਹੋਈਆਂ।
ਉਹ ਹਾਰਦਿਕ ਬਣਾਈ ਸੀਗੀ।
ਚਲੋ। ਇਸ ਤੋਂ ਬਾਅਦ ਅਸੀਂ ਥੋੜਾ ਟਾਈਮ ਸ਼ਾਪਿੰਗ ਕੀਤੀ, ਬੱਚਿਆਂ ਨੂੰ ਕੁਝ ਦਵਾਇਆ, ਖਵਾਇਆ, ਪਿਆਇਆ ਹਨਾ, ਤੇ ਇੱਥੋਂ ਚੱਲ ਪਏ ਸੀ ਆਪਾਂ, ਰਵਾਨਾ ਹੋ ਗਏ ਸੀ। ਤੇ ਰਸਤੇ ਵਿੱਚ ਇਹ ਇੱਥੇ ਪਹੁੰਚੇ ਹੈਗੇ ਆ ਬਗਲਾ ਮੁਖੀ ਦਾ ਦਰਬਾਰ। ਇੱਥੇ ਮੰਦਿਰ ਵੀ ਬਹੁਤ ਵੱਡਾ ਬਗਲਾ ਮੁਖੀ ਦਾ, ਇਹ ਬਗਲਾ ਮੁਖੀ ਬੋਲਿਆ ਜਾਂਦਾ, ਮਾਤਾ ਰਾਣੀ ਦਾ ਮੰਦਿਰ ਹੈ ਹਨਾ, ਤੇ ਬਹੁਤ ਵਧੀਆ ਹੈ। ਤੇ ਇੱਥੇ ਨਾ ਸਾਰੀ ਚੀਜ਼ ਯੈਲੋ ਹੈ, ਯੈਲੋ ਕਲਰ ਦੇ ਪੁਜਾਰੀ ਕੱਪੜੇ ਪਹਿਨਦੇ ਆ, ਯੈਲੋ ਕਲਰ ਦਾ ਖਾਣਾ ਮਿਲਦਾ, ਜਿਵੇਂ ਕੜੀ ਚੌਲ ਹੋ ਜਾਂਦੇ ਆ ਹਨਾ, ਇਸ ਤਰੀਕੇ ਨਾਲ ਹੀ। ਇਹ ਕੋਈ ਵੀ ਮੈਨੂੰ ਕੋਈ ਇਤਿਹਾਸ ਨਹੀਂ ਮੈਂ ਪੜ੍ਹ ਸਕੀ ਇੱਥੇ, ਬਗਲੇ ਨਾਲ ਰਿਲੇਟਡ ਹੈ ਹਨਾ, ਵੀ ਜੋ ਵੀ ਹੁੰਦਾ ਹੈਗਾ ਤੇ ਇਹਨੂੰ ਬਗਲਾ ਮੁਖੀ ਬੋਲਿਆ ਜਾਂਦਾ, ਰਸਤੇ ਵਿੱਚ ਪੈਂਦੀ ਹੈ। ਇਹ ਤਾਂ ਸਿਰਫ ਦਰਬਾਰ ਹੈ, ਮਤਲਬ ਇੱਕ ਪਿੱਛੇ ਮੰਦਿਰ ਵੀ ਹੈ, ਪਰ ਮੈਂ ਬਹੁਤ ਬਿਮਾਰ ਹੋ ਗਈ ਸੀਗੀ ਤੇ ਜਿੰਨੇ ਵੀ ਕਲਿੱਕਸ ਲਏ ਬਸ ਬੱਚਿਆਂ ਦੀ ਹੈਲਪ ਨਾਲ ਹੀ ਲੈ ਲਏ ਹੈਗੇ ਆ ਮੈਂ ਹਨਾ ਸ਼ਾਰਟ ਵਗੈਰਾ, ਤੇ ਮੈਥੋਂ ਕੁਝ ਵੀ ਨਹੀਂ ਹੋ ਸਕਿਆ ਵੀ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਤੇ ਵੋਮਿਟ ਪ੍ਰੋਬਲਮ ਹੋ ਗਈ ਸੀਗੀ। ਤੇ ਇਸ ਕਰਕੇ ਮੈਂ ਹੌਲੀ ਹੌਲੀ ਮਸਾਂ ਹੀ ਮੈਂ ਮੱਥਾ ਟੇਕਣ ਆਈ। ਪਹਿਲਾਂ ਮੈਂ ਦਸ ਮਿੰਟ ਇੱਥੇ ਬੈਠੀ, ਬਹੁਤ ਵਧੀਆ ਇਨਵਾਇਰਮੈਂਟ ਸੀ ਇੱਥੇ, ਯੈਲੋ ਯੈਲੋ ਇੰਨਾ ਵਧੀਆ ਲੱਗ ਰਿਹਾ ਸੀ ਨਾ ਸਾਰਾ ਕੁਝ। ਮੇਰਾ ਤਾਂ ਮਨ ਕਰਦਾ ਸੀ ਵੀ ਮੈਂ ਹੁਣ ਬੈਠਾ ਨਾ ਕਾਰ 'ਚ ਹਨਾ, ਵੀ ਮੈਂ ਇੱਥੇ ਹੀ ਬੈਠ ਜਾਵਾਂ ਦਸ ਪੰਦਰਾਂ ਮਿੰਟ ਤਾਂ ਹੋਰ ਬੈਠਾ ਹਨਾ, ਪਰ ਸਮਾਂ ਹੀ ਓਨਾ ਕੁ ਹੁੰਦਾ ਹਨਾ ਵੀ ਸ਼ਾਮ ਨੂੰ ਜਿਵੇਂ ਪਹੁੰਚਣਾ ਸੀਗਾ, ਘਰੇ ਵੀ ਆਉਣਾ ਸੀਗਾ, ਦੀਦੀ ਹੋਰਾਂ ਨੇ ਅੱਗੇ ਜਾਣਾ ਸੀ, ਮੇਰੀ ਸਿਸਟਰ ਹੋਰਾਂ ਨੇ ਹਨਾ, ਹੋਰ ਵੀ ਉਹਨਾਂ ਦਾ ਅੱਗੇ ਪੈ ਜਾਂਦਾ ਹੈ ਨਾ ਪਿੰਡ, ਤੇ ਉਹਨਾਂ ਨੇ ਬਠਿੰਡੇ ਜਾਣਾ ਸੀਗਾ ਸਾਡੇ ਤੋਂ ਬਾਅਦ, ਫਰੀਦਕੋਟ ਤੋਂ ਬਾਅਦ। ਦੇਖੋ ਜਿਵੇਂ ਅਸੀਂ ਕੋਟਕਪੂਰੇ ਆਏ ਹਾਂ, ਉਹ ਫਰੀਦਕੋਟ ਗਏ ਇਸ ਤੋਂ ਬਾਅਦ। ਤਾਂ ਇੱਥੇ ਦੇਖਣ ਲਈ ਤਾਂ ਹੋਰ ਬਹੁਤ ਕੁਛ ਹੈ ਹਨਾ। ਤੇ ਪਹਿਲਾਂ ਤਾਂ ਅਸੀਂ ਸੋਚਿਆ ਸੀ ਜਦੋਂ ਟਾਈਮ ਹੋਊਗਾ ਚਲੋ ਅਸੀਂ ਨਾਲੇ ਟੇਢਾ ਮੰਦਿਰ ਜਾ ਕੇ ਆਵਾਂਗੇ, ਨਾਲੇ ਧਰਮਸ਼ਾਲਾ ਵੀ ਚਲੇ ਜਾਵਾਂਗੇ, ਪਰ ਇੰਨਾ ਟਾਈਮ ਨਹੀਂ ਹੁੰਦਾ। ਬਾਕੀ ਤਬੀਅਤ ਵੀ ਹਨਾ ਅੱਜ ਕੱਲ੍ਹ ਦੇ ਹਲ ਵੀ ਉਹੋ ਜਿਹੀ ਹਾਲਤ ਆ ਆਪਣੀ ਵੀ ਆਪਾਂ ਜ਼ਿਆਦਾ ਸਫ਼ਰ ਕਰ ਨਹੀਂ ਸਕਦੇ ਹਨਾ, ਜ਼ਿਆਦਾ ਲੰਬਾ ਸਫ਼ਰ। ਪਤਾ ਨਹੀਂ ਵੀ ਮੇਰੇ ਨਾਲ ਤਾਂ ਕੀ ਦਿੱਕਤ ਹੋਈ, ਵੀ ਮੈਂ ਤਾਂ ਮਸਾਂ ਹੀ ਸਫ਼ਰ ਪੂਰਾ ਕੀਤਾ ਸਾਰਾ ਹਨਾ, ਮੈਨੂੰ ਇਹ ਸੀ ਵੀ ਮੈਂ ਜਲਦੀ ਚਲੀ ਜਾਵਾਂ ਹਨਾ ਵਾਪਸ। ਤੇ ਲਓ ਦੇਖੋ ਇੱਥੇ ਕਿੰਨਾ ਸੋਹਣਾ ਹੈਗਾ ਆਲਾ ਦੁਆਲਾ ਹਨਾ, ਤੇ ਬਹੁਤ ਵਧੀਆ ਪੁਜਾਰੀ ਜੇ ਪੁਜਾਰੀ ਸੀਗੇ ਹਨਾ, ਜੋ ਵੀ ਸੀਗੇ ਇੱਥੇ ਬੜਾ ਵਧੀਆ ਉਹਨਾਂ ਨੇ ਡੀਲ ਕੀਤਾ ਹਨਾ। ਤੇ ਕਈ ਹੁੰਦਾ ਕਈ ਵਾਰੀ ਬਹੁਤ ਸਟ੍ਰਿਕਟਨੈਸ ਹੁੰਦੀ ਹੈ ਧਾਰਮਿਕ ਸਥਾਨਾਂ ਤੇ ਵੀ, ਪਰ ਇੱਥੇ ਕੁਛ ਨਹੀਂ ਸੀਗਾ ਅਜਿਹਾ ਹਨਾ। ਲੋਕ ਮੋਸਟਲੀ ਇੱਥੇ ਆਉਂਦੇ ਹੀ ਆਉਂਦੇ ਆ ਜਦੋਂ ਰਸਤੇ 'ਚ ਪੈਂਦਾ ਹੈਗਾ ਹਨਾ। ਤੇ ਕੁਛ ਵੀ ਇੱਥੇ ਲੰਗਰ ਵਗੈਰਾ ਵੀ ਤਿਆਰ ਹੋ ਰਿਹਾ ਸੀਗਾ ਤੇ ਕਹਿੰਦੇ ਇੱਥੇ ਕਾਫੀ ਅੱਛਾ ਲੰਗਰ ਹੁੰਦਾ ਹੈਗਾ ਜਿਵੇਂ ਹਨਾ, ਤੇ ਵਧੀਆ ਹੁੰਦਾ ਚਲੋ ਹਨਾ।
ਤੇ ਇਹੀ ਆਪਣਾ ਲਾਸਟ ਪੁਆਇੰਟ ਸੀਗਾ, ਮਤਲਬ ਇਸ ਤੋਂ ਬਾਅਦ ਜੇ ਰੁਕੇ ਹੈਗੇ ਆ ਤਾਂ ਬਸ ਚਾਹ ਪਾਣੀ ਲਈ ਤੇ ਜਾਂ ਬਸ ਰਿਲੈਕਸ ਹੋਣ ਲਈ ਪੰਜ ਮਿੰਟ, ਜਿਵੇਂ ਮੈਨੂੰ ਘਬਰਾਹਟ ਹੁੰਦੀ ਸੀ ਤਾਂ ਬਾਹਰ ਨਿਕਲਣ ਲਈ ਰੁਕੇ ਆ, ਕਿਉਂਕਿ ਟਾਈਮ ਇੱਥੇ ਕਾਫੀ ਹੋ ਚੁੱਕਾ ਸੀਗਾ। ਇੱਥੇ ਦੋ ਢਾਈ ਵੱਜ ਗਏ ਸੀਗੇ ਤੇ ਸਾਡਾ ਸਾਰਾ ਹਜੇ ਪੰਜਾਬ ਵਾਲਾ ਸਫ਼ਰ ਪੂਰਾ ਪਿਆ ਸੀਗਾ ਹਨਾ ਤੈਅ ਕਰਨ ਵਾਲਾ। ਤੇ ਸ਼ੁਕਰਾਨਾ ਕਰਦੀ ਹਾਂ ਉਸ ਮਾਤਾ ਰਾਣੀ ਦਾ ਜਿਹਨੇ ਹਨਾ ਕਹਿੰਦੇ ਹੁੰਦੇ ਚਿੱਠੀ ਪਾਈ ਤੇ ਸਾਨੂੰ ਬੁਲਾਵਾ ਭੇਜਿਆ, ਕਿਉਂਕਿ ਆਪਣੇ ਘਰਾਂ ਦੀਆਂ ਕਬੀਲਦਾਰੀਆਂ ਇਹੋ ਜਿਹੀਆਂ ਵੀ ਹਨਾ ਨਿਕਲੇ ਨਹੀਂ ਜਾਂਦਾ ਤੇ ਸਬੱਬ ਨਾਲ ਹੀ ਬਣਦਾ। ਸਾਨੂੰ ਨਾ ਤਿੰਨ ਚਾਰ ਮਹੀਨੇ ਹੋ ਗਏ ਸੀਗੇ ਇਹੀ ਕਹਿੰਦਿਆਂ ਨੂੰ ਹਨਾ, ਪਹਿਲਾਂ ਅਪ੍ਰੈਲ 'ਚ ਕਹਿੰਦੇ ਸੀਗੇ ਹਨਾ ਵੀ ਜਾਣਾ ਹੈਗਾ, ਤੇ ਫਿਰ ਅਪ੍ਰੈਲ ਦਾ ਵੀ ਨਹੀਂ ਬਣਿਆ, ਵੀ ਕੋਈ ਨਾ ਕੋਈ ਅੜਚਨ ਪੈਂਦੀ ਆ ਰਹੀ ਹੈਗੀ ਹੈ। ਤੁਸੀਂ ਦੇਖੋ ਵੀ ਸੱਤ ਸਾਲ ਲੰਘ ਗਏ ਮੇਰੇ ਭਰਾ ਦੇ ਵਿਆਹ ਨੂੰ, ਤੇ ਇਹ ਸੁੱਖ ਦਾ ਟਾਈਮ ਹੁਣ ਆਇਆ ਸੀ ਸੁੱਖ ਲਾਹੁਣ ਦਾ, ਜਦੋਂ ਕਿ ਹੁੰਦਾ ਹੈਗਾ ਵੀ ਨਾਲ ਦੀ ਨਾਲ ਹੀ ਲਾਹ ਤਾਂ ਦਿੱਤਾ ਜਾਵੇ ਹਨਾ। ਲਓ ਜੀ, ਇੱਥੇ ਅਸੀਂ ਫਿਰ ਘੁੰਮਦੇ ਘੁਮਾਉਂਦੇ ਪਹੁੰਚ ਗਏ ਸੀ ਘਰੇ, ਤੇ ਘਰੇ ਜਾ ਕੇ ਵੀ ਅਸੀਂ ਮਤਲਬ ਕੜਾਹੀ ਕਰਨੀ ਹੁੰਦੀ ਹੈਗੀ ਆ ਹਨਾ। ਘਰੇ ਪਹੁੰਚ ਕੇ ਵੀ ਮੰਜਿਆਂ ਤੇ ਨਹੀਂ ਬੈਠਣਾ ਹੁੰਦਾ, ਕੜਾਹੀ ਕਰਨ ਤੋਂ ਬਾਅਦ, ਕੰਜਕ ਪੂਜਨ ਕਰਨ ਤੋਂ ਬਾਅਦ ਹਨਾ ਆਪਾਂ ਬੈਠਣਾ ਹੁੰਦਾ ਮੰਜੇ ਤੇ ਫਿਰ, ਤੇ ਓਨਾ ਚਿਰ ਨਹੀਂ। ਫਿਰ ਜੇ ਜ਼ਿਆਦਾ ਹੀ ਰਾਤ ਨੂੰ ਲੇਟ ਹੁੰਦੇ ਆ ਤਾਂ ਆਪਾਂ ਨੂੰ ਨੀਚੇ ਜਾ ਕੇ ਸੌਣਾ ਪੈਂਦਾ ਹਨਾ। ਫਿਰ ਅਗਲੀ ਸਵੇਰ ਜਿਵੇਂ ਕੜਾਹੀ ਕਰਾਂਗੇ ਤੇ ਮੱਥਾ ਟੇਕਾਂਗੇ, ਫਿਰ ਆਪਾਂ ਮੰਜਿਆਂ ਵਗੈਰਾ ਤੇ ਬੈਠ ਸਕਦੇ ਹੁੰਦੇ ਹੈਗੇ ਆ। ਤੇ ਇੱਥੇ ਆਪਣਾ ਹਨਾ ਸਾਰਾ ਚਲੋ ਜੀ ਸ਼ੁਕਰਾਨਾ ਕਰਦੇ ਹਾਂ ਮਾਤਾ ਰਾਣੀ ਦਾ, ਜਿਹੜਾ ਆਪਣਾ ਸਫ਼ਰ ਹੈ ਜਿਹੜਾ ਇਹ ਕੰਪਲੀਟ ਹੋ ਗਿਆ ਤੇ ਆਪਾਂ ਘਰੇ ਪਹੁੰਚ ਗਏ। ਪਰ ਅਸੀਂ ਫੇਰ ਵੀ ਨਹੀਂ ਪਹੁੰਚੇ ਆਪਦੇ ਘਰੇ ਹਨਾ, ਅਸੀਂ ਇੱਥੇ ਵੀ ਮੇਰੇ ਪੇਕੇ ਘਰ ਹੀ ਰਹਿ ਪਏ ਸੀਗੇ, ਕਿਉਂਕਿ ਥੱਕ ਸਾਰੇ ਗਏ ਸੀ ਤੇ ਇੱਕ ਕੜਾਹੀ ਕਰਨੀ ਸੀ। ਤੇ ਜਾ ਕੇ ਮੈਂ ਹਲਕੀ ਫੁਲਕੀ ਦਾਲ ਬਣਾਈ ਤੇ ਰੋਟੀ ਖਾਧੀ ਤੇ ਸੌਂ ਗਏ। ਤੇ ਲਓ ਜੀ, ਇੱਥੇ ਕਰਦੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਤੇ ਇਹ ਸਫ਼ਰ ਕਿਵੇਂ ਦਾ ਲੱਗਿਆ ਹਨਾ। ਤੇ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।